ਬੀਤੀ ਰਾਤ ਕਪੂਰਥਲਾ ਸੁਲਤਾਨਪੁਰ ਲੋਧੀ ਮਾਰਗ ਤੇ ਪਿੰਡ ਉੱਚਾ ਬੇਟ ਨੇੜੇ ਇੱਕ ਤੇਜ਼ ਰਫ਼ਤਾਰ ਕਾਰ ਬੇਕਾਬੂ ਹੋ ਕੇ ਦਰੱਖਤ ਨਾਲ ਜਾ ਟਕਰਾਈ, ਜਿਸ ਕਾਰਨ ਕਾਰ ਚਾਲਕ ਨੌਜਵਾਨ ਦੀ ਘਟਨਾ ਸਥਾਨ ਤੇ ਦਰਦਨਾਕ ਮੌਤ ਹੋ ਗਈ ਹੈ, ਜਿਸ ਦੀ ਪਹਿਚਾਣ ਉੱਤਮ ਸਿੰਘ ਪੁੱਤਰ ਬਿਕਰਮ ਸਿੰਘ ਉੱਚਾ ਵਾਸੀ ਪਿੰਡ ਉੱਚਾ ਬੇਟ ਵਜੋਂ ਹੋਈ ਹੈ। ਘਟਨਾ ਸਮੇਂ ਮੌਜੂਦਾ ਇੱਕ ਪੈਟਰੋਲ ਪੰਪ ਕਰਮੀ, ਜਿਸ ਨੇ ਪੂਰਾ ਇਹ ਮੰਜ਼ਰ ਆਪਣੀ ਅੱਖੀਂ ਵੇਖਿਆ ਤੇ ਪਰਿਵਾਰ ਨੂੰ ਫੋਨ ਕਾਲ ਕੀਤੀ ਸੀ, ਉਸ ਵਿਅਕਤੀ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਹਾਂਜੀ ਸਰ, ਕੀ ਨਾਮ ਤੁਹਾਡਾ?
ਸੰਦੀਪ ਸਿੰਘ ਭਾਜੀ।
ਸੰਦੀਪ ਸਿੰਘ ਜੀ, ਜਿਹੜੀ ਰਾਤ ਪੈਟਰੋਲ ਪੰਪ ਦੇ ਸਾਹਮਣੇ ਘਟਨਾ ਵਾਪਰੀ, ਉਹ ਕਿਵੇਂ ਵਾਪਰੀ ਆ?
ਭਾਜੀ, ਮੈਂ ਰਾਤ ਪੰਪ ਤੇ ਡਿਊਟੀ ਕਰਦਾ ਸੀ, ਮੈਨੂੰ ਬਹੁਤ ਜ਼ਿਆਦਾ ਖੜਕੇ ਦੀ ਆਵਾਜ਼ ਆਈ। ਮੈਂ ਇੱਧਰੋਂ ਜਦੋਂ ਬਾਹਰ ਨਿਕਲ ਕੇ ਦੇਖਿਆ ਨਾ, ਜਦੋਂ ਮੈਂ ਬਾਹਰ ਗਿਆ ਵਾਂ ਭਾਜੀ, ਤੇ ਮੈਂ ਦੇਖਿਆ ਵੀ ਉਹ ਇੱਕ ਸਾਈਡ ਗੱਡੀ ਦੀ ਪਈ ਸੀ, ਇੱਕ ਸਾਈਡ ਤੇ ਲੱਭੀ ਨਹੀਂ, 5-7 ਮਿੰਟਾਂ ਦੇ ਵਿੱਚ ਦੂਜੀ ਸਾਈਡ ਲੱਭੀ। ਦੂਜੀ ਸਾਈਡ ਤੋਂ ਜਦੋਂ ਗਾਂਹ ਗਏ ਆ, ਉੱਥੇ ਵੀ ਉੱਤਮ ਵੀਰ ਬੈਠਾ ਸੀ, ਉਹ ਲੰਮੇ ਪੈ ਗਏ।
ਜਿਨ੍ਹਾਂ ਦਾ ਐਕਸੀਡੈਂਟ ਹੋਇਆ?
ਜਿਨ੍ਹਾਂ ਦਾ ਐਕਸੀਡੈਂਟ ਹੋਇਆ ਨਾ, ਉਹ ਲੰਮੇ ਪਏ ਸੀ।
ਤੁਸੀਂ ਉਹਨਾਂ ਨੂੰ ਪਹਿਲਾਂ ਤੋਂ ਜਾਣਦੇ ਸੀਗੇ?
ਹਾਂਜੀ ਹਾਂਜੀ, ਇੱਕੋ ਪਿੰਡ ਦੇ ਭਾਜੀ ਇਹ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ।
ਆਪਣਾ ਭਰਾ ਹੀ ਆ।
ਠੀਕ ਹੈ, ਤੇ ਕੀ ਦੇਖਿਆ ਤੁਸੀਂ ਮੌਕੇ ਤੇ?
ਮੌਕੇ ਤੇ ਭਾਜੀ ਫਿਰ ਉਹ ਜਿਹੜੀ ਗੱਡੀ ਸੀ, ਉਹ ਵੀ ਦੋ ਤਿੰਨ ਹਿੱਸਿਆਂ 'ਚ ਪਈ ਸੀ।
ਜੀ।
ਤੇ ਉੱਤਮ ਵੀ ਭਾਜੀ ਵੀ ਪਿਆ ਸੀ ਇੱਦਾਂ ਲੰਮੇ ਸੀ, ਉਹ ਪੈਰ ਉਹਨਾਂ ਦੇ ਗਰ ਦੇ ਵਿੱਚ ਸੀ। ਤੇ ਜਦੋਂ ਮੈਂ ਦੇਖਿਆ ਦੁਖਿਆ ਤੇ ਲਾਗੇ ਜਿਹੜੇ ਹੋਰ ਬੰਦੇ ਗਏ, ਫਿਰ ਭਾਈ ਹੁਣਾਂ ਨੂੰ ਫੋਨ ਕੀਤਾ।
ਓਕੇ। ਜੀ।
ਤੇ ਭਾਜੀ ਹੁਣੀ ਆਏ, ਫਿਰ ਬਾਹਰ ਕੱਢਿਆ ਮੁੰਡੇ ਨੂੰ, ਉੱਤਮ ਨੂੰ, ਫਿਰ ਸ਼ਹਿਰ ਲੈ ਗਏ ਭਾਜੀ।
ਹਾਂ,
ਉੱਥੇ ਉਹਨਾਂ ਨੇ ਉਹਨਾਂ ਨੂੰ ਫਿਰ ਕਹਿੰਦੇ ਵੀ ਹਾਂਜੀ ਹਾਂਜੀ ਹਾਂਜੀ, ਤੇ ਬਾਅਦ ਚੋਂ ਫਿਰ ਘਰੇ ਲੈਂਦਾ ਸੀ।
ਮ੍ਰਿਤਕ ਘੋਸ਼ਿਤ ਕਰਤਾ ਉਹਨਾਂ ਨੂੰ। ਠੀਕ ਹੈ ਜੀ। ਤੇ ਇਹ ਘਟਨਾ ਦੇ ਕੋਈ ਕਾਰਨ ਸਾਹਮਣੇ ਆਏ ਆ ਕੋਈ ਵੀ ਕਿ ਹਾਦਸਾ ਕਿਵੇਂ ਵਾਪਰਿਆ?
ਨਹੀਂ ਭਾਜੀ, ਮੈਨੂੰ ਤਾਂ ਖੜਕੇ ਦੀ ਆਵਾਜ਼ ਆਈ, ਮੈਂ ਫਿਰ ਉੱਠ ਕੇ ਗਿਆ।
ਜੀ ਜੀ ਜੀ।
ਅਸੀਂ ਬੰਦੇ ਦੋ ਸੀ, ਦੋਵੇਂ ਜਣੇ ਉੱਠ ਕੇ ਗਏ ਤੇ ਉੱਥੇ ਜਾ ਕੇ ਦੇਖਿਆ, ਫਿਰ ਗੱਡੀ ਦੋਵਾਂ ਤਿੰਨ ਹਿੱਸਿਆਂ ਦੇ ਵਿੱਚ ਖਿਲਰੀ ਪਈ ਸੀ।
ਠੀਕ ਹੈ
ਪਹਿਲਾਂ ਸਾਨੂੰ ਇੱਕ ਚੀਜ਼ ਹੀ ਦਿਖੀ ਆ, ਦੂਜੀ ਜਿਹੜੀ ਆ ਬਾਅਦ ਚੋਂ ਦਿਖੀ, ਕਿਉਂਕਿ ਉੱਥੇ ਛਾਪੀਆਂ ਸੀ ਭਾਜੀ, ਹਨੇਰਾ ਬਹੁਤ ਸੀ।
ਜੀ। ਜੀ ਜੀ।
ਹਾਂ, ਜਦੋਂ ਲੱਭਦੇ ਰਹੇ ਫੇਰ ਪਤਾ ਲੱਗਾ, ਜਿੱਦਾਂ ਸਾਈਡਾਂ 'ਤੇ ਗੱਡੀ ਗੁੱਡੀ ਲੰਘੀ, ਫੇਰ ਚੈਸੀ ਦਾ ਪਤਾ ਲੱਗਾ।
ਠੀਕ ਹੈ।
ਹਾਂਜੀ
ਇਹ ਕਾਫੀ ਦੂਰ ਤੱਕ ਸਮਾਨ ਜਿਹੜਾ ਕਾਰ ਦਾ ਖਿਲਰਿਆ ਹੋਇਆ ਸੀ।
ਹਾਂਜੀ ਹਾਂਜੀ, ਖਿਲ ਰਿਹਾ ਭਾਜੀ, ਕਾਫੀ ਦੂਰ ਤੱਕ ਸੀ। ਕੋਈ ਚੱਕਾ ਕਿਤੇ ਸੀ, ਕੋਈ ਲਸੰਸਰ ਕਿਸੇ ਬੰਨੇ ਨੂੰ ਚਲ ਗਿਆ,
ਠੀਕ ਹੈ। ਇੰਜਣ ਕਿਤੇ ਆ, ਡਿੱਗੀ ਆ, ਬੈਕ ਸਾਈਡ ਕਿਤੇ ਆ।
ਇੰਜਨ ਕਿਤੇ। ਹਾਂਜੀ ਭਾਜੀ, ਬੈਕ ਸਾਈਡ ਪਹਿਲੋਂ ਪਿੱਛੇ ਵੱਜੀ ਨਾ ਜਿੱਥੇ ਕਿੱਕਰ ਤੇ, ਉਹ ਉੱਥੇ ਰਹਿ ਗਈ ਆ, ਦੂਜੀ ਸਾਈਡ ਅੱਗੇ ਚਲ ਗਈ ਆ।
ਹਾਂਜੀ, ਹਾਂ, ਠੀਕ ਹੈ, ਠੀਕ
ਉਸ ਤੋਂ ਅੱਗੇ ਉੱਤੋਂ ਭਾਜੀ ਬੈਠੇ ਉਹ ਤੇ ਲੰਮੇ ਪੈ ਗਏ ਸੀ ਵੀ, ਜਾਣੀ ਕਿ ਉਹਨਾਂ ਨੂੰ ਕੋਈ ਹੋਸ਼ ਨਹੀਂ ਹੈਗੀ।
ਠੀਕ ਹੈ, ਠੀਕ ਹੈ।
ਹਾਂਜੀ।
ਦੱਸ ਦਈਏ ਕਿ ਹਾਦਸੇ ਤੋਂ ਬਾਅਦ ਕਾਰ ਦਾ ਸਪੀਡੋਮੀਟਰ 165 ਕਿਲੋਮੀਟਰ ਪ੍ਰਤੀ ਘੰਟਾ ਗਤੀ ਦਰਸਾ ਰਿਹਾ ਹੈ, ਜਿਸ ਤੋਂ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਾਰ ਬਹੁਤ ਤੇਜ਼ ਰਫ਼ਤਾਰ ਹੋਵੇਗੀ, ਜਿਸ ਕਾਰਨ ਇਹ ਹਾਦਸਾ ਗ੍ਰਸਤ ਹੋਈ ਹੈ। ਕਾਰ ਦੇ ਉੱਡੇ ਪਰਖੱਚੇ ਦੇਖ ਕੇ ਹਰ ਇੱਕ ਦਾ ਦਿਲ ਦਹਿਲ ਜਾਵੇਗਾ, ਕਿਉਂਕਿ ਕਾਰ ਦਾ ਮਲਬਾ ਸੈਂਕੜੇ ਫੁੱਟ ਦੂਰ ਤੱਕ ਖਿਲਰਿਆ ਦਿਖਾਈ ਦੇ ਰਿਹਾ ਹੈ। ਪਹਿਲੀ ਨਜ਼ਰੇ ਇਉਂ ਮਹਿਸੂਸ ਹੋ ਰਿਹਾ ਜਿਵੇਂ ਇਸ ਦੀ ਹਾਲਤ ਕਿਸੇ ਨੇ ਜਾਣਬੁੱਝ ਕੇ ਕਰ ਦਿੱਤੀ ਹੋਵੇ ਤੇ ਵੱਖ-ਵੱਖ ਭਾਗਾਂ ਵਿੱਚ ਵੰਡ ਦਿੱਤਾ ਗਿਆ ਹੋਵੇ। ਪਰਿਵਾਰਕ ਮੈਂਬਰਾਂ ਨੇ ਰੋ-ਰੋ ਕੇ ਦੱਸਿਆ ਕਿ ਅਸੀਂ ਤਾਂ ਆਪਣੇ ਪੁੱਤਰ ਦਾ 18ਵਾਂ ਜਨਮ ਦਿਨ ਮਨਾਉਣ ਦੀਆਂ ਤਿਆਰੀਆਂ ਕਰ ਰਹੇ ਹਾਂ, ਪਰ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇਹ ਵੀ ਦੱਸ ਦਈਏ ਕਿ ਮ੍ਰਿਤਕ ਦੇ ਪਿਤਾ ਬਿਕਰਮ ਸਿੰਘ ਉੱਚਾ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਸਨ, ਜਿਸ ਕਾਰਨ ਉਹਨਾਂ ਦਾ ਇਲਾਕੇ ਭਰ ਵਿੱਚ ਚੰਗਾ ਅਸਰ ਰਸੂਖ ਹੈ ਤੇ ਉਹਨਾਂ ਨਾਲ ਅਫਸੋਸ ਕਰਨ ਵਾਲੇ ਲੋਕਾਂ ਦਾ ਤਾਂਤਾ ਲੱਗਿਆ ਹੋਇਆ ਹੈ।
ਮੇਰਾ ਨਾਮ ਰਾਜਵੀਰ ਸਿੰਘ ਹੈ ਜੀ।
ਜਿਹੜੇ ਬੱਚੇ ਨਾਲ ਇਹ ਘਟਨਾ ਵਾਪਰੀ ਹੈ, ਉਹ ਤੁਹਾਡੇ ਕੀ ਲੱਗਦੇ ਸੀਗੇ?
ਮੇਰਾ ਭਾਣਜਾ ਸੀ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਇਹਨਾਂ ਦੀ 17 ਸਾਲ ਉਮਰ ਹੈ। ਉੱਤੋਂ ਵੀਰ ਪਹਿਲਵਾਨ ਦੇ ਨਾਂ ਨਾਲ ਜਾਣਿਆ ਜਾਂਦਾ ਇਲਾਕੇ ਵਿੱਚ ਆਪਣੇ। ਨਵਾਂ ਪਹਿਲਵਾਨ ਤਿਆਰ ਹੋ ਰਿਹਾ ਹੈ।
ਮਤਲਬ ਪਹਿਲਵਾਨੀ ਕਰਦੇ ਸੀ?
ਹਾਂਜੀ, ਬਹੁਤ ਸ਼ੇਰ ਵਾਂਗੂ ਪਲਿਆ ਹੈ।
ਹੋਰ ਵੀ ਦੱਸਦੇ ਬੱਚੇ ਉਹਨੂੰ ਪ੍ਰੇਰਿਤ ਕਰਦੇ ਸੀਗੇ।
ਹਾਂਜੀ।
ਪ੍ਰਿੰਸੀਪਲ ਨਹੀਂ ਆ?
ਹਾਂਜੀ।
ਉਹਨਾਂ ਨਾਲ ਘੁਲਦੇ ਹੁੰਦੇ ਸੀ ਮੁੰਡਾ।
ਪ੍ਰਿਤਪਾਲ ਪਹਿਲਵਾਨ ਜਿਹੜਾ ਉਹਨਾਂ ਦਾ।
ਕੋਈ ਜਾਣਕਾਰੀ ਸਾਹਮਣੇ ਆਈ ਇਹ ਘਟਨਾ ਕਿਵੇਂ ਵਾਪਰੀ ਹੈ?
ਘਟਨਾ ਤਿਰਛਾ ਮੋੜ ਹੀ, ਓਵਰ ਸਪੀਡ ਹੀ ਥੋੜੀ ਤੇ ਉਹਦੇ ਕਾਰਨ ਫਿਰ ਕੰਟਰੋਲ ਨਹੀਂ ਹੋਈ ਗੱਡੀ। ਇਹੀ ਕਾਰਨ ਸਾਹਮਣੇ ਆਇਆ ਅਜੇ ਤੱਕ ਤੇ ਬਾਕੀ ਤੁਹਾਡੇ ਸਾਹਮਣੇ ਹੀ ਆ ਹਾਲਾਤ ਜਿਹੜੇ ਹੈਗੇ।
ਹੋਰ ਜਿਹੜੇ ਬੱਚੇ ਅਕਸਰ ਹੀ ਇਹ ਗੱਡੀਆਂ ਬੜੀਆਂ ਤੇਜ਼ ਚਲਾਉਂਦੇ, ਉਹਨਾਂ ਨੂੰ ਵੀ ਕੁਝ ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ ਫੜਾਉਣੀ ਚਾਹੀਦੀ ਗੱਡੀ ਜੀ ਇਹ ਤੋਂ ਘੱਟ ਜਿੰਨਾ ਚਿਰ 18 ਸਾਲ ਤੋਂ ਬਾਅਦ ਜਿਹੜੀ ਆ ਫਿਰ ਵੀ ਨਾਲ ਬੈਠਣਾ ਚਾਹੀਦਾ, ਇਕੱਲਿਆਂ ਨਹੀਂ ਭੇਜਣਾ ਚਾਹੀਦਾ।
ਅਸੀਂ ਤੇ ਹੁਣ ਭਾਈ ਪੁੱਤ ਖੋ ਕੇ ਬੈਠੇ ਹਾਂ।
ਜੀ ਬੇਟੇ, ਕੀ ਨਾਮ ਤੁਹਾਡਾ?
ਮੇਰਾ ਭਾਈ ਗਗਨਪਾਲ ਸਿੰਘ ਨਾਮ ਹੈ, ਪਿੰਡ ਉੱਚਾ ਭਾਈ।
ਕਿਹੜਾ ਪਿੰਡ ਹੈ ਤੁਹਾਡਾ? ਜਿਹੜੇ ਇਹ ਘਟਨਾਗ੍ਰਸਤ ਵਿੱਚ ਨੌਜਵਾਨ ਦੀ ਮੌਤ ਹੋਈ ਹੈ, ਤੁਹਾਡੇ ਕੀ ਲੱਗਦੇ ਸੀਗੇ?
ਆਪਣਾ ਭਤੀਜਾ ਹੀ ਲੱਗਦਾ ਸੀ ਮੈਨੂੰ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਹਨਾਂ ਦੀ ਇਹ 17 ਸਾਲ ਉਮਰ ਸੀ ਤੇ 8 ਤਰੀਕ ਨੂੰ ਉਹਨੂੰ ਲੱਗਣਾ ਸੀ 18ਵਾਂ ਮਹੀਨਾ।
4 ਦਿਨਾਂ ਬਾਅਦ 18 ਸਾਲਾਂ ਦਾ।
ਹਾਂ।
ਇਹ ਘਟਨਾ ਕਿਵੇਂ ਵਾਪਰੀ ਹੈ?
ਤੇ ਵਾਪਰੀ ਭਾਈ, ਮੰਡੀ ਮੋੜੋਂ ਆਇਆ ਵਾ ਤੇ ਇੱਥੇ ਆਣ ਕੇ ਦੋਸਤ ਨੂੰ ਛੱਡ ਕੇ ਆਇਆ ਕਿਤੇ ਤੇ ਇਧਰੋਂ ਲੈਣ ਜਾਂਦਿਆ ਦੋਸਤ ਨੂੰ ਤੇ ਇਹ ਗੱਲ ਹੋ ਗਈ, ਉਹ ਤੇ ਚਲ ਗਿਆ ਦੁਨੀਆ ਤੇ, ਕੀ ਕਰੇ ਬੰਦਾ।
ਦੋਸਤ ਨੂੰ ਛੱਡ ਕੇ ਆਇਆ, ਮੌਤ ਜਿਹੜੀ ਨੌਜਵਾਨ ਦੀ ਮੌਕੇ ਤੇ ਹੋ ਗਈ ਸੀ?
ਮੌਕੇ ਤੇ ਹੋ ਗਈ ਭਾਈ।
ਰਾਤ ਦਾ ਵਕਤ ਸੀ, ਫਿਰ ਪਰਿਵਾਰ ਨੂੰ ਕਿਵੇਂ ਪਤਾ ਲੱਗਾ ਇਸ ਘਟਨਾ ਦਾ?
ਸਾਹ ਵੀ ਨਹੀਂ ਲਿਆ ਬੰਦੇ ਨੇ ਭਾਈ। ਪਰਿਵਾਰ ਨੂੰ ਭਾਈ ਏਦਾਂ ਹੀ ਬਸ ਪਤਾ ਲੱਗ ਗਿਆ, ਮੁੰਡੇ ਦੇ ਯਾਰ ਦੋਸਤ ਨੇ ਉਹਨੇ ਫੋਨ ਕੀਤਾ, ਲੱਭ ਲੁੱਭ ਲਿਆ ਏਦਾਂ ਹੀ ਆ ਕੇ।
ਜਦੋਂ ਪਰਿਵਾਰ ਮੌਕੇ ਤੇ ਪਹੁੰਚਿਆ, ਨੌਜਵਾਨ ਨੂੰ ਹਸਪਤਾਲ ਵੀ ਲਿਜਾਇਆ ਗਿਆ ਕਿ ਇੱਥੇ ਮੌਕੇ ਤੇ ਮੌਤ ਹੋ ਗਈ?
ਹਾਂਜੀ ਭਾਈ, ਸਿਰ 'ਚ ਹੀ ਸੱਟ, ਜਦੋਂ ਤੁਹਾਨੂੰ ਪਤਾ ਇੱਥੇ ਏਦਾਂ ਪਾੜ ਪੈ ਗਿਆ, ਕੀ ਕਰੂ ਬੰਦਾ ਇੱਥੇ?
ਜੀ ਜੀ।
ਇੱਥੋਂ ਇੰਨੀ ਸਪੀਡ ਨਾਲ ਆਇਆ ਗਿਆ ਤੇ ਬੰਦੇ ਤੇ ਕੀ ਕਰੂ ਬੰਦਾ ਇੱਥੇ ਬੰਦਾ।
ਕਾਰ ਦੇ ਵੀ ਅੰਦਾਜ਼ਾ ਲਾਇਆ ਸਕਦਾ ਵੀ ਤਿੰਨ ਜਿਹੜੇ ਉਹਦੇ ਹਿੱਸੇ ਹੋ ਗਏ ਕਾਰ ਦੇ।
ਹਾਂਜੀ ਭਾਈ, ਤਿੰਨ ਹਿੱਸੇ ਹੋ ਗਏ, ਕੀ ਕਰੇ ਬੰਦਾ ਭਾਈ। ਕਾਰ ਤੇ ਭਾਈ ਲੋਹਾ ਤੇ ਕੁੱਟ ਕੇ ਸਿੱਧਾ ਹੈ ਨਾ, ਬੰਦਾ ਥੋੜੀ ਵਿਛੋੜਾ ਪਾਇਆ ਜਿਹਨੇ ਉਹਨੇ ਆ ਜਾਣਾ ਵਾ। ਲੋਹਾ ਆਪਾਂ ਕੁੱਟ ਕੇ ਸਿੱਧਾ ਕਰ ਲਾਂਗੇ, ਪਰ ਬੰਦਾ ਜਿਹੜਾ ਚੱਲ ਜਾਂਦਾ ਦੁਨੀਆ ਤੋਂ ਭਾਜੀ, ਉਹ ਨਹੀਂ ਆਉਂਦਾ।
ਜਿਹੜਾ ਮ੍ਰਿਤਕ ਨੌਜਵਾਨ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਸੀਗਾ?
ਭਾਈ ਇਹਨਾਂ ਦੇ ਪਰਿਵਾਰ 'ਚ ਹੈਗਾ ਇਹਨਾਂ ਦਾ ਪਿਤਾ ਜੀ, ਇਹਨਾਂ ਦੇ ਮੰਮੀ ਹੈਗੇ ਆ, ਇਹਨਾਂ ਦੇ ਭੈਣ ਵਾ ਤੇ ਆਪ ਹੀ ਭਾਜੀ।
ਮਤਲਬ ਕੱਲਾ ਕੱਲਾ ਸੀਗਾ।
ਕੱਲਾ ਕੱਲਾ ਭਾਜੀ ਮੁੰਡਾ ਸੀ।
ਤੇ ਹੁਣ ਇਹ ਬੱਚੇ ਦਾ ਜਿਹੜਾ ਮ੍ਰਿਤਕ ਸਰੀਰ ਆ, ਕਿੱਥੇ ਆ ਹੁਣ ਇਸ ਟਾਈਮ?
ਇਹ ਹੁਣ ਭਾਈ ਖੀਰਾਂ ਵਾਲੀ ਆ।
ਅੱਛਾ।
ਹਾਂਜੀ, ਫਰਿੱਜਰ ਆ ਤੇ ਖੀਰਾਂ ਵਾਲੀ ਉੱਥੇ ਲੱਗਾ।
ਸੰਸਕਾਰ ਜਿਹੜਾ ਪਰਿਵਾਰ ਦੇ ਮੈਂਬਰ ਜਿਹੜੇ ਆ ਬਾਹਰੋਂ ਆਉਣਗੇ ਫਿਰ ਕੀਤਾ ਜਾਊ।
ਹੁਣ ਸਰਕਾਰ ਭਾਈ ਬਾਹਰੋਂ ਆਉਣਗੇ ਕੈਨੇਡਾ ਚੋਂ ਭਾਈ ਤੇ ਫੇਰ ਸੰਸਕਾਰ ਕਰਾਂਗੇ।
ਹਾਂਜੀ ਸਰ, ਕੀ ਨਾਮ ਤੁਹਾਡਾ?
ਸਰ, ਮੇਰਾ ਨਾਮ ਮੰਗਲ ਸਿੰਘ, ਸੈਫਲਾਬਾਦ ਦੇ ਬਿਕਰਮਜੀਤ ਸਿੰਘ ਪ੍ਰਧਾਨ ਜਿਹੜੇ ਮੇਰੇ ਪਰਮ ਮਿੱਤਰ ਸੀਗੇ।
ਜਿਹੜੇ ਬੱਚੇ ਦੀ ਸੜਕ ਹਾਦਸੇ ਵਿੱਚ ਮੌਤ ਹੋਈ ਹੈ, ਮੰਨ ਲਓ ਕਿਵੇਂ ਹੋਈ ਹੈ?
ਇਹ ਪ੍ਰਧਾਨ ਸਾਹਿਬ ਜੀ ਦੱਸਣ ਤੇ ਹੈ ਜੀ ਵੀ ਉਹ ਗਾਡੀ ਵਾਸ਼ ਕਰਾਉਣ ਗਏ ਸੀਗੇ ਤੇ ਰਸਤੇ ਵਿੱਚ ਬਾਅਦ ਚ ਐਕਸੀਡੈਂਟ ਹੋ ਗਿਆ ਤੇ ਇਹਨਾਂ ਨੂੰ ਕਾਲ ਆਈ ਆ, ਪੈਟਰੋਲ ਪੰਪ ਵਾਲਿਆਂ ਨੇ ਕੀਤੀ ਆ।
ਜੀ। ਜੀ।
ਤੇ ਜਦੋਂ ਜਾ ਕੇ ਗਏ ਆ ਤਾਂ ਗੰਭੀਰ ਹਾਲਤ ਸੀਗੀ ਤੇ ਚੱਕ ਕੇ ਸਿਵਲ ਹਸਪੀਟਲ ਲੈ ਗਿਆ ਤਾਂ ਉਹਨਾਂ ਨੇ ਮ੍ਰਿਤਕ ਘੋਸ਼ਿਤ ਕਰਤਾ ਜੀ। ਸਦਮਾ ਇੰਨਾ ਜ਼ਿਆਦਾ ਹੋ ਗਿਆ ਵਾ ਵੀ ਇਹ ਤੋਂ ਅੱਗੇ ਸ਼ਬਦ ਹੈ ਨਹੀਂ ਕੋਈ ਨੂੰ ਜਿੰਨਾ ਮਹਾਰਾਜ ਸਾਡੇ ਪ੍ਰਧਾਨ ਸਾਹਿਬ ਨਾਲ ਜਾਂ ਪ੍ਰਧਾਨ ਪਰਿਵਾਰ ਦੇ ਨਾਲ ਜਿੰਨਾ ਧੱਕਾ ਕਰ ਗਿਆ ਇਸ ਟਾਈਮ ਤੇ ਸਾਡੇ ਦੋ ਤਿੰਨ ਪਿੰਡਾਂ ਦੇ ਵਿੱਚ ਪੂਰੀ ਸੋਗ ਦੀ ਲਹਿਰ ਆ ਜੀ ਤੇ ਮਹਾਰਾਜ ਨੇ ਬਹੁਤ ਧੱਕਾ ਕੀਤਾ।
ਪਰਿਵਾਰ ਚ ਕੌਣ ਕੌਣ ਜੀ?
ਤੇ ਇਸ ਤੋਂ ਅੱਗੇ ਕੱਲਾ ਕੱਲਾ ਬੱਚਾ ਸੀ ਜੀ।
ਬੱਚਾ ਵੀ ਘਰ ਇਕੱਲਾ ਇਕੱਲਾ ਸੀਗਾ?
ਇਹਦੀ 8 ਤਰੀਕ ਨੂੰ ਉਹਦਾ ਬਰਥਡੇ ਸੀਗਾ, 19ਵਾਂ ਸਾਲ ਲੱਗਣਾ ਸੀ, ਹਲੇ 18 ਸਾਲ ਦਾ ਨਹੀਂ, ਹਾਂਜੀ।
18 ਸਾਲ ਦੇ ਸੀਗੇ
ਔਰ 1 ਤਰੀਕ ਨੂੰ ਬੇਟੇ ਨੇ ਕੁਸ਼ਤੀ ਕੀਤੀ, ਹਲੇ ਭਲਵਾਨੀ ਕਰਦੇ ਸੀਗੇ, ਬਹੁਤ ਵਧੀਆ ਸਰੀਰ ਸੀਗਾ ਤੇ
ਜੀ। ਹਾਂਜੀ ਹਾਂਜੀ। ਹੋਰ ਵੀ ਬੱਚਿਆਂ ਨੂੰ ਦੱਸਦੇ, ਪ੍ਰੇਰਿਤ ਕਰਦੇ ਸੀਗੇ। ਹਾਂਜੀ ਹਾਂਜੀ
ਪ੍ਰੇਰਿਤ ਕਰਦੇ ਸੀ, ਗਰਾਊਂਡ ਦੇ ਵਿੱਚ ਲੈ ਕੇ ਜਾਂਦੇ ਸੀਗੇ ਤੇ ਪ੍ਰਧਾਨ ਜੀ ਵੀ ਇਹੋ ਹੀ ਕੰਮ ਕਰਦੇ ਸੀਗੇ ਵੀ ਜਿਮ ਜਾਂਦੇ ਸੀ, ਬੱਚਿਆਂ ਨੂੰ ਗਾਈਡ ਕਰਦੇ ਸੀਗੇ ਵੀ ਖੇਡਾਂ ਵੱਲ ਵੀ ਪ੍ਰਮੋਟ ਕਰਦੇ ਸੀ, ਖੇਡਾਂ ਨੂੰ ਪ੍ਰਮੋਟ ਕਰਦੇ ਸੀ।
ਜੀ ਜੀ।
ਪਰ ਮਹਾਰਾਜ ਨੇ ਜੋ ਪ੍ਰਧਾਨ ਜੀ ਨੇ ਕੀਤਾ ਵਾ, ਬਹੁਤ ਮਾੜਾ ਕੀਤਾ ਤੇ ਬਹੁਤ ਬਹੁਤ ਮਾੜਾ ਕੀਤਾ ਜੀ।
ਤੇ ਬੱਚੇ ਤੇ ਬੱਚੇ ਦਾ ਇਹ ਅੰਤਮ ਸੰਸਕਾਰ ਕਦੋਂ ਕਰ ਰਹੇ ਆ?
ਇਹ ਤੋਂ ਅੱਗੇ ਕੋਈ ਇਹ ਦੇਖੋ ਜੀ, ਉਹਦੇ ਪਰਿਵਾਰਕ ਥੋੜ੍ਹਾ ਵਿਦੇਸ਼ ਦੇ ਵਿੱਚ ਆ।
ਵਿਦੇਸ਼ ਵਿੱਚ ਹੈ ਜੀ।
ਹਾਂਜੀ, ਜਦੋਂ ਆਉਣਗੇ ਤੇ ਉਹ ਤੋਂ ਬਾਅਦ ਫਿਰ ਸਾਰਿਆਂ ਨੂੰ ਦੱਸਿਆ ਜਾਊਗਾ ਜਦੋਂ ਸੰਸਕਾਰ ਹੋਊਗਾ।
ਠੀਕ ਹੈ ਜੀ।
ਤੇ।